ਪੰਜਾਬ ਦੇ ਹਜ਼ਾਰਾਂ ਮੁਲਾਜ਼ਮਾਂ ਦੀਆਂ ਤਕਨੀਕੀ ਕਾਰਨਾਂ ਕਰਕੇ ਤਨਖਾਹਾਂ ਰੁਕੀਆਂ ਨੇ। ਖਜ਼ਾਨਾ ਦਫ਼ਤਰ ਕੁਝ ਤਕਨੀਕੀ ਕਾਰਨਾਂ ਕਰਕੇ ਸਮੇਂ ਸਿਰ ਰਿਲੀਜ਼ ਜਿਹੜਾ ਹੈ ਤਨਖਾਹਾਂ ਨਹੀਂ ਕਰ ਪਾ ਰਹੇ ਤੇ ਨਾਲ ਹੀ ਦੱਸ ਦਈਏ ਕਿ ਹਜ਼ਾਰਾਂ ਮੁਲਾਜ਼ਮ ਤੇ ਅਧਿਕਾਰੀ ਜਿਹੜੇ ਨੇ ਬੇਸਬਰੀ ਦੇ ਨਾਲ ਆਪਣੀਆਂ ਤਨਖਾਹਾਂ ਆਉਣ ਦੀ ਉਡੀਕ ਕਰ ਰਹੇ ਨੇ। ਸੋ ਇਸੇ ਦੇ ਬਾਬਤ ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਫੋਨ ਲਾਈਨ ਤੇ ਜੁੜੇ ਨੇ The Summer News ਦੇ ਸੀਨੀਅਰ ਪੋਲੀਟੀਕਲ ਐਡੀਟਰ ਤਰਲੋਚਨ ਸਿੰਘ ਜੀ। ਸਰ, ਜਿਹੜੇ ਨੇ ਮੁਲਾਜ਼ਮਾਂ ਦੀਆਂ ਤਨਖਾਹਾਂ ਰੁਕੀਆਂ ਨੇ, ਆਖਰਕਾਰ ਕਾਰਨ ਕੀ ਹੈ ਇਹਨਾਂ ਤਨਖਾਹਾਂ ਰੁਕਣ ਦਾ?
ਦੇਖੋ, ਜੋ ਜਾਣਕਾਰੀ ਮਿਲੀ ਹੈ ਪੰਜਾਬ ਸਕੱਤਰੇਤ ਤੋਂ, ਇਹ ਵਿੱਤ ਵਿਭਾਗ ਪੰਜਾਬ ਦੇ NIC wing ਨੇ ਇੱਕ ਨਵਾਂ ਤਕਨੀਕੀ ਸਿਸਟਮ ਸ਼ੁਰੂ ਕੀਤਾ ਤਨਖਾਹਾਂ ਰਿਲੀਜ਼ ਕਰਨ ਵੇਲੇ, ਜਿਹਦੇ ਵਿੱਚ ਇਹ ਹਦਾਇਤਾਂ ਦਿੱਤੀਆਂ ਨੇ ਵੀ ਸਮੂਹ ਵਿਭਾਗਾਂ ਦੇ ਮੁਖੀਆਂ ਵੱਲੋਂ ਜਿਹੜੇ ਤਨਖਾਹਾਂ ਦੇ ਬਿੱਲ ਪੇਸ਼ ਕੀਤੇ ਜਾਂਦੇ ਨੇ, ਉਹਨਾਂ ਨੂੰ ਪਾਸ ਕਰਨ ਤੋਂ ਪਹਿਲਾਂ ਹਰੇਕ ਖਜ਼ਾਨਾ ਅਫਸਰ ਨੂੰ ਹਰੇਕ ਬਿੱਲ ਦਾ ਇੱਕ OTP ਆਏਗਾ ਔਰ ਇਹ OTP ਖਜ਼ਾਨਾ ਅਫਸਰ ਦੇ ਮੋਬਾਈਲ ਫੋਨ ਤੇ ਆਏਗਾ ਔਰ ਉਹ OTP ਭਰਨ ਤੋਂ ਬਾਅਦ ਹੀ ਜਿਹੜੇ ਤਨਖਾਹ ਰਿਲੀਜ਼ ਹੋ ਸਕੇਗੀ। ਔਰ ਜੋ ਜਾਣਕਾਰੀ ਮਿਲੀ ਹੈ ਵੀ ਇਹ ਜਿਹੜੀ ਪ੍ਰਕਿਰਿਆ ਵੀ ਹਰੇਕ ਬਿੱਲ ਨੂੰ ਤਨਖਾਹ ਖਾਤੇ ਵਿੱਚ ਭੇਜਣ ਲਈ ਇਸ ਪ੍ਰੋਸੈਸ ਨੂੰ ਚਲਾਉਣਾ, OTP ਪਾਉਣਾ 5-7 ਮਿੰਟ ਦਾ ਸਮਾਂ ਲੱਗ ਜਾਂਦਾ ਹੈ। ਔਰ ਇਹ ਵੀ ਜਾਣਕਾਰੀ ਮਿਲੀ ਹੈ ਵੀ ਕਈ ਵਾਰ OTP ਪਾਉਣ ਵੇਲੇ ਉਹ ਸਮਾਂ ਹੀ ਐਕਸਪਾਇਰ ਹੋ ਜਾਂਦਾ OTP ਦਾ ਔਰ ਦੁਬਾਰਾ ਫਿਰ OTP ਜਿਹੜਾ ਉਹ ਲੈਣਾ ਪੈਂਦਾ। ਸੋ ਇਹ ਜਿਹੜੀ ਨਵੀਂ ਪ੍ਰਕਿਰਿਆ, ਇਹਦੇ ਕਰਕੇ ਜੋ ਜਾਣਕਾਰੀ ਮਿਲੀ, ਹਜ਼ਾਰਾਂ ਮੁਲਾਜ਼ਮਾਂ ਤੇ ਅਧਿਕਾਰੀਆਂ ਦੇ ਅੱਜ ਤੱਕ ਤਨਖਾਹਾਂ ਜਿਹੜੀਆਂ ਨੇ ਉਹਨਾਂ ਦੇ ਖਾਤਿਆਂ ਵਿੱਚ ਰਿਲੀਜ਼ ਨਹੀਂ ਹੋ ਸਕੀਆਂ। ਇਹਦੇ ਲਈ ਭਾਵੇਂ ਖਜ਼ਾਨਾ ਦਫ਼ਤਰਾਂ ਦੇ ਮੁਲਾਜ਼ਮ ਜਿਹੜੇ ਲਗਾਤਾਰ ਯਤਨ ਕਰ ਰਹੇ ਨੇ, ਪਰ ਇਹ ਇੱਕ ਤੇ ਤਕਨੀਕ ਨਵੀਂ ਹੈ, ਇੱਕ ਹਰੇਕ ਬਿੱਲ ਨੂੰ ਪਾਸ ਕਰਨ ਵੇਲੇ, ਤਨਖਾਹ ਖਾਤੇ ਵਿੱਚ ਪਾਉਣ ਵੇਲੇ OTP ਲੈਣਾ ਪਏਗਾ ਔਰ OTP ਦਾ ਪ੍ਰੋਸੈਸ ਚਲਾਉਣਾ ਪਊਗਾ। ਹਜ਼ਾਰਾਂ ਮੁਲਾਜ਼ਮਾਂ ਦੀਆਂ ਤਨਖਾਹਾਂ ਇੱਕ ਇੱਕ ਖਜ਼ਾਨਾ ਦਫ਼ਤਰ ਤੋਂ ਰਿਲੀਜ਼ ਹੁੰਦੀਆਂ ਨੇ, ਜਿਸ ਕਰਕੇ ਜੋ ਪਤਾ ਲੱਗਾ ਵੀ ਸਮੂਹ ਵਿਭਾਗਾਂ ਦੀ ਤਨਖਾਹ ਇਸ ਈ ਸਾਈਨ ਜਿਹੜੀ ਪ੍ਰਣਾਲੀ ਹੈ ਇਹਦੇ ਕਰਕੇ ਰੁਕੀਆਂ ਪਈਆਂ ਨੇ।
ਜੀ, ਸਿਰਫ ਗੱਲ ਕਰੀਏ ਮੁਲਾਜ਼ਮਾਂ ਦੀਆਂ ਹੀ ਤਨਖਾਹਾਂ ਰੁਕੀਆਂ ਹੋਈਆਂ ਨੇ ਜਾਂ ਕਿਸੇ ਹੋਰ ਵਰਗ ਦੀਆਂ ਵੀ ਤਨਖਾਹਾਂ ਜਿਹੜੀਆਂ ਨੇ ਹਾਲੇ ਤੱਕ ਰਿਲੀਜ਼ ਨਹੀਂ ਕੀਤੀਆਂ ਗਈਆਂ?
ਨਹੀਂ, ਇਸੇ ਤਰ੍ਹਾਂ ਖਜ਼ਾਨਾ ਦਫ਼ਤਰਾਂ ਤੋਂ ਜਿਹੜੇ ਹੋਰ ਵੀ ਬਿੱਲ ਕੋਈ ਰਿਲੀਜ਼ ਹੁੰਦੇ ਨੇ, ਉਹਨਾਂ ਸਾਰਿਆਂ ਤੇ ਕਹਿੰਦੇ ਇਹਦਾ ਅਸਰ ਪਿਆ, ਇਹਦਾ ਪ੍ਰਭਾਵ ਜਿਹੜਾ ਪੈ ਰਿਹਾ, ਜਿਹਦੇ ਕਰਕੇ ਅਦਾਇਗੀਆਂ ਵਿੱਚ ਕਿਤੇ ਨਾ ਕਿਤੇ ਅੜਿੱਕਾ ਆਇਆ। ਖਾਸ ਕਰਕੇ ਜੋ ਜਾਣਕਾਰੀ ਮਿਲੀ ਹੈ, ਵਿਧਵਾ ਬੁਢਾਪਾ ਪੈਨਸ਼ਨਾਂ ਵਿੱਚ ਵੀ OTP ਜਿਹੜਾ ਲੈਣਾ ਪੈਂਦਾ, ਫਿਰ OTP ਦਾ ਪ੍ਰੋਸੈਸ ਚਲਾਉਣਾ ਪੈਂਦਾ। ਸੋ ਕੁੱਲ ਮਿਲਾ ਕੇ ਜੋ ਖਜ਼ਾਨਾ ਦਫ਼ਤਰਾਂ ਵਿੱਚ ਚਰਚਾ ਚੱਲ ਰਹੀ ਹੈ ਵੀ ਤਨਖਾਹਾਂ ਤੇ ਹੋਰ ਅਦਾਇਗੀਆਂ ਦੀ ਜਿਹੜੀ ਰਿਲੀਜ਼ ਕਰਨ ਦਾ ਪ੍ਰੋਸੈਸ ਹੈ, ਉਹ ਇਸ ਵੇਲੇ OTP ਵਿੱਚ ਅਟਕਿਆ ਪਿਆ ਹੈ।
ਜੀ।